ਇਹ ਇੱਕ ਕਵਿਤਾ ਲਿਖੀ ਸੀ, ਸਟਾਇਰੀਕਲ ਵਿਅੰਗਾਤਮਕ ਕਵਿਤਾ ਸੀ, ਮੈਨੂੰ ਬੜੀ ਪਸੰਦ ਆ ਉਹ। ਬਾਅਦ ਚ ਮੈਂ ਉਹਨੂੰ ਹਿੰਦੀ ਵਰਜਨ ਵੀ ਕੀਤਾ ਸੀ ਲਾਫਟਰ ਚੈਲੰਜ, ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਦਾ ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ ਕਿ ਸ਼ੇਰ ਆਪ ਹੀ ਬਣ ਜਾਂਦਾ ਜੰਗਲ ਦਾ ਰਾਜਾ, ਵੀ ਥੋੜ੍ਹੇ ਵੋਟਾਂ ਪਵਾਓ, ਡੈਮੋਕ੍ਰੇਸੀ ਲੈ ਕੇ ਆਈਏ। ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਤਰਜ਼ ਤੇ, ਆਪਣੇ ਦੇਸ਼ ਦੀ ਤਰਜ਼ ਤੇ। ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ, ਆਪਣੇ ਦੇਸ਼ ਦਾ ਨਾਂ ਨਹੀਂ ਹੈਗਾ, ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ। ਜੰਗਲ ਦੇ ਵਿੱਚ ਆਮ ਚੋਣਾਂ ਦਾ ਹੋਇਆ ਜਦੋਂ ਐਲਾਨ, ਆਪੋ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ। ਸ਼ੇਰ ਭਾਜੀ ਬੱਕਰੀ ਦੇ ਘਰ ਗਏ, ਕਹਿੰਦੇ ਭੈਣ ਜੀ ਸਤਿ ਸ੍ਰੀ ਅਕਾਲ ਹੈ, ਹੋਰ ਸੁਣਾਓ ਕੀ ਹਾਲ ਚਾਲ ਹੈ? ਬੱਕਰੀ ਕਹਿੰਦੀ ਹਾਲ ਤਾਂ ਠੀਕ ਹੈ, ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ, ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ। ਕਹਿੰਦਾ ਭੈਣ ਜੀ ਕਿਉਂ ਸ਼ਰਮਿੰਦਾ ਕਰਦੇ ਹੋ, ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ, ਆਪਣੇ ਮੇਮਣਿਆਂ ਨੂੰ ਸਮਝਾ ਦਿਓ, ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ, ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ, ਬਸ ਆਉਂਦੀਆਂ ਚੋਣਾਂ 'ਚ ਮੇਰੇ ਚੋਣ ਨਿਸ਼ਾਨ ਦਾ ਜ਼ਰਾ ਖਿਆਲ ਰੱਖਿਓ। ਜੰਗਲ 'ਚ ਕੀ ਮਾਹੌਲ ਸੀ ਕਿ ਚਿੜੀਆਂ ਦੇ ਆਲ੍ਹਣਿਆਂ 'ਚ ਬਾਜਾਂ ਦੇ ਝੰਡੇ। ਉਹ ਚਿੜੀਆਂ ਨੇ ਆਪਣੇ ਆਲ੍ਹਣੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੀ ਇਹਨੂੰ ਵੋਟਾਂ ਪਾਵਾਂਗੇ। ਚਿੜੀਆਂ ਦੇ ਆਲ੍ਹਣੇ 'ਚ ਬਾਜਾਂ ਦੇ ਝੰਡੇ, ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ। ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਉੱਲੂ ਨੂੰ ਕਹਿੰਦੇ ਵੋਟ ਪਾ ਦਿਨੇ ਵੀ ਹਨੇਰਾ ਹੋਊਗਾ। ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ, ਕਹਿੰਦਾ ਸਾਰਾ ਜੰਗਲ ਘੇਰਨੀ, ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰਨੀ? ਸ਼ੇਰਨੀ ਕਹਿੰਦੀ ਸ਼ੇਰ ਜੀ, ਪਤੀ ਦੇਵ ਜੀ, ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ, ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਦਿਲ ਕਰਦਾ ਹੈ। ਸ਼ੇਰ ਕਹਿੰਦਾ ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ, ਖਰਗੋਸ਼ ਜਿੰਨੇ ਮਰਜ਼ੀ ਖਾ ਲਈ, ਪਲੀਜ਼ ਇਲੈਕਸ਼ਨਾਂ ਤੋਂ ਬਾਅਦ। ਤੇ ਜੇ ਹੁਣ ਮੈਂ ਇਹੀ ਕਵਿਤਾ ਯਾਦ ਰੱਖ ਲਾਂ ਤਾਂ ਸ਼ਾਇਦ ਅੱਧੇ ਤੋਂ ਵੱਧ ਕਮੀਆਂ ਨਹੀਂ ਆਉਣਗੀਆਂ ਤੁਹਾਡੇ 'ਚ। ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ, ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ, ਉਹੀ ਕਹੋ ਜਿਹੜੀਆਂ ਕਰ ਸਕਦੇ ਹੋ।